ਫਗਵਾੜਾ ਨਜ਼ਦੀਕ ਪਿੰਡ ਪਾਸ਼ਟਾਂ ਦੀ ਬਿਸਤ ਦੁਆਬ ਨਹਿਰ ਵਿੱਚ ਇੱਕ ਥਾਰ ਗੱਡੀ ਦੇ ਡਿੱਗਣ ਦੀ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਕ ਥਾਰ ਵਿੱਚ ਇੱਕ ਮਹਿਲਾ ਤੇ ਦੋ ਬੱਚਿਆਂ ਸਮੇਤ ਪੰਜ ਸਵਾਰੀਆਂ ਸਵਾਰ ਸਨ, ਜੋ ਕਿ ਇੱਕੋ ਪਰਿਵਾਰ ਦੇ ਮੈਂਬਰ ਸਨ, ਜਿਨ੍ਹਾਂ ਨੂੰ ਸਥਾਨਕ ਲੋਕਾਂ ਵੱਲੋਂ ਰੱਸੀਆਂ ਪਾ ਕੇ ਬਾਹਰ ਕੱਢਿਆ ਗਿਆ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਇਸੇ ਕੁਲਵਿੰਦਰ ਸਿੰਘ, ਚੌਂਕੀ ਪਾਂਸ਼ਟਾ, ਥਾਣਾ ਰਾਵਲਪਿੰਡੀ।
ਜੀ।
ਸਾਨੂੰ ਹੁਣੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਗੱਡੀ ਆਦਮਪੁਰ ਤੋਂ ਜਾ ਰਹੀ ਹੈ ਜੀ, ਮਹਾਲੋਂ ਪਿੰਡ, ਨਵਾਂ ਸ਼ਹਿਰ ਜ਼ਿਲ੍ਹੇ ਦੀ ਸੀਗੀ।
ਜੀ।
ਉਹ ਨਹਿਰ ਵਿੱਚ ਅਚਾਨਕ ਗਿਰ ਗਈ, ਡਿੱਗ ਪਈ ਹੈ ਜੀ।
ਜੀ।
ਉਹਦੇ ਵਿੱਚ ਪੰਜ ਸੀਗੇ ਬੰਦੇ, ਦੋ ਜੈਂਟਸ, ਦੋ ਲੇਡੀਜ਼, ਇੱਕ ਬੱਚਾ ਸੀਗਾ ਜੀ।
ਜੀ।
ਤੇ ਸੱਟਾਂ ਤੋਂ ਬਚਾਈ ਆ ਤਕਰੀਬਨ ਜੀ। ਗੱਡੀ 300 ਮੀਟਰ ਪਾਣੀ ਦੇ ਵਿੱਚ ਅੱਗੇ ਰੁੜ ਗਈ ਆ ਤੇ ਲੋਕਾਂ ਦੇ ਸਹਿਯੋਗ ਨਾਲ ਗੱਡੀ ਬੰਨ੍ਹ ਲਈ ਗਈ ਆ, ਰੱਸਿਆਂ ਦੇ ਨਾਲ ਰੋਕੀ ਹੋਈ ਆ ਗੱਡੀ।
ਜੀ।
ਹੁਣ ਹਾਈਡਰੇ ਦੀ ਵੇਟ ਕਰ ਰਹੇ ਹਾਂ ਜੀ, ਜਦੋਂ ਆਉਂਦੀ ਫਿਰ ਬਾਹਰ ਕੱਢ ਲੈਂਦੇ ਹਾਂ।
ਸਰ, ਇਹਨਾਂ ਨੂੰ ਫਿਰ ਬਾਹਰ ਕਿੱਦਾਂ ਕੱਢਿਆ ਗਿਆ ਜੀ?
ਇਹਨਾਂ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਕੇ ਹਸਪਤਾਲ ਲਗਾਏ ਸੀਗੇ, ਚੈੱਕਅਪ ਕਰਾਇਆ, ਬਿਲਕੁਲ ਨਾਰਮਲ ਹੈ, ਕੋਈ ਘਬਰਾਉਣ ਦੇਣਾ ਹੈ ਨਹੀਂ, ਠੀਕ ਠਾਕ ਹੈ, ਬਿਲਕੁਲ ਤੰਦਰੁਸਤ ਹੈ ਜੀ, ਕਿਸੇ ਦੇ ਸੱਟ ਚੋਟ ਨਹੀਂ ਜ਼ਿਆਦਾ ਕੋਈ।
ਕੌਣ ਕੌਣ ਸੀਗੇ ਗੱਡੀ ਦੇ ਵਿੱਚ ਬੈਠੇ ਜੀ?
ਇਹ ਦੋ ਜੈਂਟਸ ਸੀਗੇ ਜੀ, ਦੋ ਲੇਡੀਜ਼ ਸੀ, ਇੱਕ ਬੱਚਾ ਸੀਗਾ ਜੀ।
ਠੀਕ ਹੈ ਜੀ।
ਇਹਦੇ ਡਰਾਈਵਰ ਸੀਗਾ ਜੀ ਨਵ ਨਿਹਾਲ ਸਿੰਘ।
ਠੀਕ ਹੈ ਜੀ। ਤੇ ਹੁਣ ਗੱਡੀ ਕਿੱਦਾਂ ਬਾਹਰ ਕੱਢ ਲਈ ਹੈ ਜੀ?
ਨਹੀਂ ਜੀ, ਗੱਡੀ ਹਾਈਡਰਾ ਮੰਗਾਇਆ, ਜਲੰਧਰ ਤੋਂ ਆ ਰਿਹਾ ਜੀ, ਉਹਦੇ ਆਉਣ ਤੇ ਫਿਰ ਕੱਢ ਲੈਂਦੇ।
ਫਗਵਾੜਾ ਨਜ਼ਦੀਕ ਪਿੰਡ ਪਾਸ਼ਟਾਂ ਦੀ ਬਿਸਤ ਦੁਆਬ ਨਹਿਰ ਵਿੱਚ ਇੱਕ ਥਾਰ ਗੱਡੀ ਦੇ ਡਿੱਗਣ ਦੀ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਕ ਥਾਰ ਵਿੱਚ ਇੱਕ ਮਹਿਲਾ ਤੇ ਦੋ ਬੱਚਿਆਂ ਸਮੇਤ ਪੰਜ ਸਵਾਰੀਆਂ ਸਵਾਰ ਸਨ, ਜੋ ਕਿ ਇੱਕੋ ਪਰਿਵਾਰ ਦੇ ਮੈਂਬਰ ਸਨ, ਜਿਨ੍ਹਾਂ ਨੂੰ ਸਥਾਨਕ ਲੋਕਾਂ ਵੱਲੋਂ ਰੱਸੀਆਂ ਪਾ ਕੇ ਬਾਹਰ ਕੱਢਿਆ ਗਿਆ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਇਸੇ ਕੁਲਵਿੰਦਰ ਸਿੰਘ, ਚੌਂਕੀ ਪਾਂਸ਼ਟਾ, ਥਾਣਾ ਰਾਵਲਪਿੰਡੀ।
ਜੀ।
ਸਾਨੂੰ ਹੁਣੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਗੱਡੀ ਆਦਮਪੁਰ ਤੋਂ ਜਾ ਰਹੀ ਹੈ ਜੀ, ਮਹਾਲੋਂ ਪਿੰਡ, ਨਵਾਂ ਸ਼ਹਿਰ ਜ਼ਿਲ੍ਹੇ ਦੀ ਸੀਗੀ।
ਜੀ।
ਉਹ ਨਹਿਰ ਵਿੱਚ ਅਚਾਨਕ ਗਿਰ ਗਈ, ਡਿੱਗ ਪਈ ਹੈ ਜੀ।
ਜੀ।
ਉਹਦੇ ਵਿੱਚ ਪੰਜ ਸੀਗੇ ਬੰਦੇ, ਦੋ ਜੈਂਟਸ, ਦੋ ਲੇਡੀਜ਼, ਇੱਕ ਬੱਚਾ ਸੀਗਾ ਜੀ।
ਜੀ।
ਤੇ ਸੱਟਾਂ ਤੋਂ ਬਚਾਈ ਆ ਤਕਰੀਬਨ ਜੀ। ਗੱਡੀ 300 ਮੀਟਰ ਪਾਣੀ ਦੇ ਵਿੱਚ ਅੱਗੇ ਰੁੜ ਗਈ ਆ ਤੇ ਲੋਕਾਂ ਦੇ ਸਹਿਯੋਗ ਨਾਲ ਗੱਡੀ ਬੰਨ੍ਹ ਲਈ ਗਈ ਆ, ਰੱਸਿਆਂ ਦੇ ਨਾਲ ਰੋਕੀ ਹੋਈ ਆ ਗੱਡੀ।
ਜੀ।
ਹੁਣ ਹਾਈਡਰੇ ਦੀ ਵੇਟ ਕਰ ਰਹੇ ਹਾਂ ਜੀ, ਜਦੋਂ ਆਉਂਦੀ ਫਿਰ ਬਾਹਰ ਕੱਢ ਲੈਂਦੇ ਹਾਂ।
ਸਰ, ਇਹਨਾਂ ਨੂੰ ਫਿਰ ਬਾਹਰ ਕਿੱਦਾਂ ਕੱਢਿਆ ਗਿਆ ਜੀ?
ਇਹਨਾਂ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਕੇ ਹਸਪਤਾਲ ਲਗਾਏ ਸੀਗੇ, ਚੈੱਕਅਪ ਕਰਾਇਆ, ਬਿਲਕੁਲ ਨਾਰਮਲ ਹੈ, ਕੋਈ ਘਬਰਾਉਣ ਦੇਣਾ ਹੈ ਨਹੀਂ, ਠੀਕ ਠਾਕ ਹੈ, ਬਿਲਕੁਲ ਤੰਦਰੁਸਤ ਹੈ ਜੀ, ਕਿਸੇ ਦੇ ਸੱਟ ਚੋਟ ਨਹੀਂ ਜ਼ਿਆਦਾ ਕੋਈ।
ਕੌਣ ਕੌਣ ਸੀਗੇ ਗੱਡੀ ਦੇ ਵਿੱਚ ਬੈਠੇ ਜੀ?
ਇਹ ਦੋ ਜੈਂਟਸ ਸੀਗੇ ਜੀ, ਦੋ ਲੇਡੀਜ਼ ਸੀ, ਇੱਕ ਬੱਚਾ ਸੀਗਾ ਜੀ।
ਠੀਕ ਹੈ ਜੀ।
ਇਹਦੇ ਡਰਾਈਵਰ ਸੀਗਾ ਜੀ ਨਵ ਨਿਹਾਲ ਸਿੰਘ।
ਠੀਕ ਹੈ ਜੀ। ਤੇ ਹੁਣ ਗੱਡੀ ਕਿੱਦਾਂ ਬਾਹਰ ਕੱਢ ਲਈ ਹੈ ਜੀ?
ਨਹੀਂ ਜੀ, ਗੱਡੀ ਹਾਈਡਰਾ ਮੰਗਾਇਆ, ਜਲੰਧਰ ਤੋਂ ਆ ਰਿਹਾ ਜੀ, ਉਹਦੇ ਆਉਣ ਤੇ ਫਿਰ ਕੱਢ ਲੈਂਦੇ।